ਬੱਚੇ ਦੇ ਕਾਗਜ਼ਾਤ ਮੰਗ ਰਹੇ ਹੋ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਸਵਾਲ ਪੁੱਛਦਿਆਂ ਨੂੰ ਉਸ ਪਰਿਵਾਰ ਨੇ ਬਹੁਤ ਕੁਝ ਬਰਦਾਸ਼ਤ ਕੀਤਾ ਆਪ ਦਾ ਪੀਰਾ ਬੱਚਾ ਗਵਾਇਆ ਹੈ ਪੰਜਾਬ ਨੇ ਆਪਦਾ ਇੱਕ ਪੁੱਤ ਗਵਾਇਆ ਸੀ ਤੇ ਅੱਜ ਜੀ ਉਹਨਾਂ ਦੇ ਘਰੇ ਵਾਪਸ ਖੁਸ਼ੀਆਂ ਆਈਆਂ ਤਾਂ ਤੁਸੀਂ ਉਹਨਾਂ ਤੇ ਸਵਾਲ ਚੱਕ ਰਹੇ ਹੋ ਉਹਨਾਂ ਨੂੰ ਵਧਾਈ ਤਾਂ ਤੁਸੀਂ ਲੋਕਾਂ ਨੇ ਕੀ ਦੇਣੀ ਹੈ ਉਹਨਾਂ ਦੇ ਲਈ ਮੁਸ਼ਕਲਾਂ ਰੋਜ਼ ਖੜੀਆਂ ਕਰ ਰਹੇ ਹੋ ਕੀ ਤੁਸੀਂ ਚਾਹੁੰਦੇ ਨਹੀਂ ਸੀ ਕਿ ਉਹਨਾਂ ਦੇ ਬੱਚਾ ਹੋਵੇ ਤੁਸੀਂ ਉਹਨਾਂ ਨੂੰ ਇਨਸਾਫ਼ ਤਾਂ ਦਿਵਾ ਨਹੀਂ ਸਕੇ ਤੇ ਅੱਜ ਉਹਨਾਂ ਲਈ ਹੋਰ ਮੁਸ਼ਕਲਾਂ ਪੈਦਾ ਕਰਕੇ ਇੱਕ ਹੋਰ ਸ਼ੱਕ ਦੇ ਨਜ਼ਰੀਏ ਦੇ ਵਿਚਾਰਿਓ ਮੈਂ ਸਰਕਾਰ ਨੂੰ ਤੇ ਸਾਰੇ ਜਿੰਨੇ ਅਫੀਸ਼ੀਅਲਸ ਕਨਸਰਨਡ ਹੈ ਮੈਂ ਸਭ ਨੂੰ ਸਖਤ ਸ਼ਬਦਾਂ ਦੇ ਵਿੱਚ ਇਹ ਚੇਤਾਵਨੀ ਦੇਣਾ ਚਾਹਣੀ ਹੈ ਕਿ ਪੰਜਾਬ ਤੁਹਾਡੇ ਇਸ ਰਵੱਈਏ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ ਕਹਿੰਦੇ ਕਿ ਹੁਣੇ ਸਾਨੂੰ ਦੱਸੋ ਆਈਵੀਐਫ ਵਾਲਾ ਸਰਟੀਫਿਕੇਟ ਦਿਓ ਤੁਸੀਂ ਉਲੰਘਣਾ ਕੀਤੀ ਹੈ ਨਹੀਂ ਮੰਦੀ ਕੋ ਸ਼ਰਮ ਕਰੋ ਪੰਜਾਬ ਸਰਕਾਰ ਦੀ ਸ਼ਰਮ ਕਰੋ ਮੁੱਖ ਮੰਤਰੀ ਸਾਹਿਬ ਇਹ ਇਹੇ ਕੰਮ ਕਰਨ ਨੂੰ ਇਹ ਸਮਾਂ ਮਿਲਿਆ ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣਾ ਹੀ ਨਹੀਂ ਚਾਹੀਦਾ ਕੋਈ ਅੱਜ ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਕਿ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਦੇ ਆਂ ਆਪ ਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਬਾਲੀ ਖਲਾਫ ਪੁੱਛਦਾ ਹੈ ਉਹ ਗੈਂਗਸਟਰਾਂ ਦੀ ਇੰਟਰਵਿਊ ਤੇ ਸਵਾਲ ਚਾਹਤਦਾ ਹੈ ਮੇਰਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਥਿਆਇਆ ਹੈ ਤੇ ਇਹਨੂੰ ਉਲਝਾ ਲਓ ਤੇ ਇਹਨੂੰ ਦੱਬ ਲਓ ਨਾ ਉਹ ਦਬਿਆ ਨਾ ਕਦੇ ਦਬਣਾ ਨਾ ਦੁਨੀਆ ਨੇ ਦਬਣਾ ਤਾਦਨ ਜੋ ਨਾਲ ਜਿਹੜੇ ਕਰਮਚਾਰੀ ਭਰਾ ਸਾਡੇ ਅਫਸਰ ਸਹਿਬਾਨ ਨੇ ਕੋਈ ਸ਼ਰਮ ਹੋਣੀ ਚਾਹੀਦੀ ਹੈ। ਮਾੜਾ ਮੁੱਦਾ ਤਾਂ ਲੈ ਆਇਆ। ਇਹ ਕਿਸੇ ਦਾ ਥੋਡੇ ਦੇ ਨਾਮ ਆਏ। ਕਮ ਸੇ ਕਮ ਇਹ ਕਹਿ ਦੋ ਕਿ ਅਸੀਂ ਜਾਏ, ਨਾ ਜਾਓ। ਕੋਈ ਰੱਬ ਨੂੰ ਜਾਣ ਦੇਣੀ ਹੈ ਕੱਲ ਨੂੰ ਥੋਡੇ ਘਰੇ ਵੀ ਇਹੋੀ ਘਟਨਾ ਵਾਪਰ ਸਕਦੀ। ਅਸੀਂ ਭੋਲੇ ਪਾਈਂ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ। ਔਰ ਅਸੀਂ ਜਾਣ ਲੱਗਾਂਗੇ ਲੇਕਿਨ ਉਹਨਾਂ ਦੇ ਪਰਵਾਹ ਨੂੰ ਆਉਂਦੀ ਨਹੀਂ ਆਉਂਦੀ। ਅੱਜ ਆਪਾਂ ਸਾਰਿਆਂ ਨੇ ਵੇਖਿਆ ਕਿ ਬਲਗੌਰ ਸਿੰਘ ਸਿੱਧੂ ਜੀ ਨੇ ਆਪਦੀ ਵੀਡੀਓ ਪਾ ਕੇ ਆਪਾਂ ਸਾਰਿਆਂ ਨੂੰ ਜਾਣੂ ਕਰਵਾਇਆ ਸਰਕਾਰ ਉਹਨਾਂ ਨੂੰ ਉਹਨਾਂ ਦੇ ਬੱਚਾ ਹੋਣ ਤੋਂ ਬਾਅਦ ਉਹਨਾਂ ਤੋਂ ਕਾਗਜ਼ਾਤ ਮੰਗ ਰਹੀ ਹੈ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ ਮੈਂ ਸਰਕਾਰ ਨੂੰ ਤੇ ਸਾਰੇ ਜਿੰਨੇ ਅਫੀਸ਼ੀਅਲਸ ਕਨਸਰਨਡ ਹੈ ਮੈਂ ਸਭ ਨੂੰ ਸਖਤ ਸ਼ਬਦਾਂ ਦੇ ਵਿੱਚ ਇਹ ਚੇਤਾਵਨੀ ਦੇਣਾ ਚਾਹਣੀ ਹੈ ਕਿ ਪੰਜਾਬ ਤੁਹਾਡੇ ਇਸ ਰਵੱਈਏ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ ਉਸ ਪਰਿਵਾਰ ਨੇ ਬਹੁਤ ਕੁਝ ਬਰਦਾਸ਼ਤ ਕੀਤਾ ਆਪਦਾ ਇੱਕ ਹੀਰਾ ਬੱਚਾ ਗਵਾਇਆ ਹੈ ਪੰਜਾਬ ਨੇ ਆਪਦਾ ਇੱਕ ਪੁੱਤ ਗਵਾਇਆ ਸੀ ਤੇ ਅੱਜ ਜੀ ਉਹਨਾਂ ਦੇ ਘਰੇ ਵਾਪਸ ਖੁਸ਼ੀਆਂ ਆਈਆਂ ਤਾਂ ਤੁਸੀਂ ਉਹਨਾਂ ਤੇ ਸਵਾਲ ਚੱਕ ਰਹੇ ਹੋ ਉਹਨਾਂ ਨੂੰ ਵਧਾਈ ਤਾਂ ਤੁਸੀਂ ਲੋਕਾਂ ਨੇ ਕੀ ਦੇਣੀ ਹੈ ਉਹਨਾਂ ਦੇ ਲਈ ਮੁਸ਼ਕਲਾਂ ਰੋਜ਼ ਖੜੀਆਂ ਕਰ ਰਹੇ ਹੋ ਮੈਂ ਤੁਹਾਨੂੰ ਇਹ ਪੁੱਛਣਾ ਚਾਹਣੀ ਹੈ ਕਿ ਇਸ ਰਵੱਈਏ ਦੇ ਪਿੱਛੇ ਕਾਰਨ ਕੀ ਹੈ ਕਿ ਤੁਸੀਂ ਚਾਹੁੰਦੇ ਨਹੀਂ ਸੀ ਕਿ ਉਹਨਾਂ ਦੇ ਬੱਚਾ ਹੋਵੇ ਤੁਸੀਂ ਉਹਨਾਂ ਨੂੰ ਇਨਸਾਫ਼ ਤਾਂ ਦਿਵਾ ਨਹੀਂ ਸਕੇ ਤੇ ਅੱਜ ਉਹਨਾਂ ਲਈ ਹੋਰ ਮੁਸ਼ਕਲਾਂ ਪੈਦਾ ਕਰਕੇ ਇੱਕ ਹੋਰ ਸ਼ੱਕ ਦੇ ਨਜ਼ਰੀਏ ਦੇ ਵਿਚਾਰਿਓ ਸਾਰੇ ਪੰਜਾਬੀਆਂ ਵਾਸਤੇ ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਕਿਰਪਾ ਕਰਕੇ ਆਦਮੀਆ ਇਹ ਮੁਸ਼ਕਲਾਂ ਜੋ ਤੁਸੀਂ ਰੋਸ ਸਿੱਧੂ ਪਰਿਵਾਰ ਦੇ ਲਈ ਪੈਦਾ ਕਰ ਰਹੇ ਹੋ ਕਿਰਪਾ ਕਰਕੇ ਨਾ ਕਰੋ ਇਹ ਬਹੁਤ ਹੀ ਮਾੜਾ ਹੈ ਤੇ ਮੰਦ ਭਗਾ ਹੈ ਕਿ ਇਹ ਪਰਿਵਾਰ ਦਾ ਅੰਦਰੂਨੀ ਮਸਲਾ ਹੈ ਉਹਨਾਂ ਦੇ ਘਰੇ ਬੜੀ ਚਿਰ ਬਾਅਦ ਚਿਰਾਗ ਜਗਿਆ ਹੈ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕੀਤੀ ਹੈ ਤੇ ਤੁਸੀਂ ਬੱਚੇ ਦੇ ਕਾਗਜ਼ਾਤ ਮੰਗ ਰਹੇ ਹੋ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਸਵਾਲ ਪੁੱਛਦਿਆਂ ਨੂੰ ਵੀ ਬਹੁਤ ਹੀ ਮਾੜਾ ਰਵਈਆ ਔਰ ਬਹੁਤ ਹੀ ਸ਼ਰਮਸਾਰ ਕਰਨ ਵਾਲਾ ਰਵਈਆ ਹੈ ਸਾਡੀ ਪੰਜਾਬ ਸਰਕਾਰ ਦਾ ਤੇ ਇਹਨਾਂ ਅਫੀਸ਼ੀਅਲਸ ਦਾ आ, दोस्तों आ, कल राई भोला मूसेवाल जी जा सीधु मूसेवाले पिता जी की मैं वीडियो देख रहा सी और ने कैसे परेशान किया जा है, पर रहा प्रशासन क्योंकि उन्होंने घर शुभदीप ने जन्म लिया दबारे फिर सच्चे पातशाह कृपा की है कि दुनिया का चहता पंजाब का माण पंजाबी का राखा सिद्धू मुसे वाला वापस आया सी ए मनदे और बेहद खुशी है दुनिया को इंशा क्योंकि जिस प्रकार उसने पंजाबी पंजाबी अदा और पंजाब दा नाच किया तो ठम्मा पातियां सी दुनिया लेकिन लो ने कुछ लोगानू हजम नहीं होया सी क्योंकि उस से कारन खिलाफ भी बहुत खुश कह दे सर जो माइंड चित्त सी चाहे कोई एसवाईएल ਦਾ ਮੁੱਢਾ ਸੀ ਚਾਹੇ ਬਹੁਤ ਸਾਰੇ ਮੁੱਢਿਆ ਕੀ ਆਪ ਦੀ ਗਾਣਿਆਂ ਦੇ ਰਾਹੀ ਬੇਬਾਕ ਸੀ ਉਹਨਾਂ ਨੇ ਆਹ ਦਾ ਪ੍ਰਤੀਕਰਮ ਦਿੱਤਾ ਬੇਬਾਕੀ ਦੇ ਨਾਲ ਲੇਕਿਨ ਤੁਹਾਨੂੰ ਪਤਾ ਹੈ ਕਿ ਚੜਦੇ ਜਿਹੜੇ ਸੂਰਜ ਹੁੰਦੇ ਐ ਉਹ ਸਰਕਾਰਾਂ ਨੂੰ ਤੇ ਦੁਕਰ ਉਪਹਾਉਂਦੇ ਨਹੀਂ ਹੈ ਬੜਾ ਪਿਆਰਾ ਸੱਜਣ ਸੀ ਔਰ ਮੈਂ ਸਮਝਦਾ ਕਿ ਅੱਜ ਮਾਤਾ ਜੀ ਚਰਨ ਕੋਰ ਨੇ ਜਿਸ ਪ੍ਰਕਾਰ ਦਲੇਰੀ ਦੇ ਨਾਲ ਇਹ ਵੀ ਇੱਕ ਨਾਓ ਰੋਲ ਮਾਡਲ ਬਣ ਗਏ ਨੇ ਦੁਨੀਆ ਦੇ ਅੰਦਰ ਕੀ ਦਲੇਰੀ ਦੇ ਨਾਲ ਗ੍ਰਿਟਤਾ ਦੇ ਨਾਲ ਫਿਰ ਤਕੜੇ ਹੋ ਕੇ ਸੱਚੇ ਬਾਦਸ਼ਾਹ ਦਾ ਅਸ਼ੀਰਵਾਦ ਲੈ ਕੇ ਇਹ ਇੱਕ ਅੱਜ ਸਿਰੇ ਚੜਾਇਆ ਕਿਉਂਕਿ ਅੱਜ ਦੋਵਾਂ ਜਾਣਿਆਂ ਨੂੰ ਜਿਉਣ ਦਾ ਇੱਕ ਮਕਸਦ ਮਿਲ ਗਿਆ ਉਹ ਡੇਦੀ ਮਰ ਰਹੇ ਸਨ ਡੇਲੀ ਉਹ ਮੇਰਾ خیال ਰੱਬ ਨੂੰ ਉਸ ਦੇ ਹੋਣੇ ਉਨੀਕ ਦੇ ਹੋਣਿਆ ਵੀ ਰੱਬਾ ਸਾਨੂੰ ਲੈ ਜਾਂਦਾ ਸਾਡਾ ਪੁੱਤ ਕਿਉਂ ਲੈ ਜਾਂਦਾ ਮੈਨੂੰ ਯਾਦ ਹੈ ਕਿ ਜਦੋਂ ਸਿੱਧੂ ਦੀ ਮੌਤ ਹੋਈ ਤੇ ਮਾਤਾ ਨੇ ਸੇਰੇ ਬੰਨੇ ਸਾਡੀ ਭੈਣ ਜੀ ਹੋਣਾ ਨੇ ਚਰਨ ਕੌਰ ਜੀ ਨੇ ਸਿੱਧੂ ਦੇ ਮਾਤਾ ਜੀ ਨੇ ਸੇਰੇ ਉਹ ਮੈਨੂੰ ਸ਼ਬਦ ਯਾਦ ਆਇਆ ਚੁੰਮ ਚੁੰਮ ਰੱਖਾਂ ਦੀ ਮੈਂ ਕਲਗੀ ਜੁਝਾਰ ਦੀ ਯਾਦ ਹੋਣਾ ਸਾਡੇ ਗੁਰੂਆਂ ਦਾ ਜਦੋਂ ਸ਼ਬਦ ਸੁਣਦੇ ਹੁੰਦੇ ਆ ਤਾਂ ਅੱਖਾਂ ਚੋਂ ਪਾਣੀ ਆ ਜਾਂਦੀ ਹੈ ਕੀ ਮਾਵਾਂ ਨੂੰ ਕਿੰਨੀ ਆਸ ਹੁੰਦੀ ਆ ਆਪਣੇ ਪੁੱਤਾਂ ਦੀ ਕਿ ਮੈਂ ਇਹੇ ਕਲਗੀ ਲਾਉਂਗੀ ਇਹਦੇ ਸਿਹਰੇ ਮੰਨੂਗੀ ਸੋ ਜਿਹੜਾ ਰਵਈਆ ਕਹਿੰਦੇ ਕਿ ਹੋਣੇ ਸਾਨੂੰ ਦੱਸੋ ਆਈਵੀਐਫ ਵਾਲਾ ਸਰਟੀਫਿਕੇਟ ਦਿਓ ਤੁਸੀਂ ਉਹ ਲੰਘਣਾ ਕੀਤੀ ਹੈ ਨਹੀਂ ਮੰਦੀ ਉਹ ਸ਼ਰਮ ਕਰੋ ਪੰਜਾਬ ਸਰਕਾਰ ਸ਼ਰਮ ਕਰੋ ਮੁੱਖ ਮੰਤਰੀ ਸਾਹਿਬ ਇਹ ਇਹ ਕੰਮ ਕਰਨ ਨੂੰ ਇਹ ਸਮਾਂ ਮਿਲਿਆ ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣਾ ਹੀ ਨਹੀਂ ਚਾਹੀਦਾ ਕੋਈ ਅੱਜ ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਕਿ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਦੇ ਹਾਂ ਖਲਲ ਮਚਾਉਣਾ ਚਾਹੁੰਦੇ ਹਾਂ ਕੋਈ ਸਮਾਂ ਹੁੰਦਾ ਹੈ ਜੇ ਕੁਛ ਪੜਤਾਲ ਵੀ ਕਰਨੀ ਹੈ ਕੋਈ ਮਹੀਨਾ ਦੋ ਮਹੀਨੇ ਨੂੰ ਕਰ ਲਿਓ ਔਰ ਮੈਂ ਕਹਿੰਦਾ ਕੋਲੇ ਮੁਸੇ ਬਾਬਾ ਜੀ ਉਹ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਦਾ ਕੋਈ ਫੌਜੀ ਵਿਅਕਤੀ ਹੈ ਉਹਨੇ ਬਾਰਡਰ ਤੇ ਸੇਵਾ ਕੀਤੀ ਹੈ ਠੀਕ ਹੈ ਅਗਰ ਸਰਕਾਰਾਂ ਦੇ ਖਿਲਾਫ ਬੋਲਦਾ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਤਾਂ ਤੁਹਾਨੂੰ ਉਹ ਗੱਲ ਪਉਂਦੀ ਨਹੀਂ ਹੈ ਆਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਪਾਰਲੇ ਖਿਲਾਫ ਖੋਟ ਹੈ ਉਹ ਗੈਂਗਸਟਰਾਂ ਦੀ ਇੰਟਰਵਿਊ ਅਤੇ ਸਵਾਲ ਚੱਕਦਾ ਹੈ ਮੇਰਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਖਿਆਇਆ ਹੈ ਤੇ ਇਹਨੂੰ ਉਲਝਾ ਲੋ ਤੇ ਇਹਨੂੰ ਦੱਬ ਲੋ ਨਾ ਉਹ ਦਬਿਆ ਨਾ ਕਦੇ ਦਬਣਾ ਨਾ ਦੁਨੀਆ ਨੇ ਦਬਣ ਦੀ ਸੋ ਇਹ ਗਲਤ ਰਿਵਾਜ ਨਾ ਪਾਓ ਪਰ ਹਾਂ ਉਸੇ ਕਾਇਦੇ ਕਰੂਨ ਵੀ ਦੇਖਣੇ ਹੋਏ ਉਹਰਾ ਸਮਾਜੂਆ ਦੋ ਮਹੀਨਿਆਂ ਨੂੰ ਦੇਖ ਲਿਓ ਤੁਹਾਨੂੰ ਦਿਖਾ ਦੇਗਾ ਪਰ ਉਹਨਾਂ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ ਜਲੀਲ ਨਾ ਕਰੋ ਉਨਾਂ ਦੀ ਖੁਸ਼ੀ ਦੇ ਵਿੱਚ ਖਲਾਲ ਨਾ ਪਾਓ ਔਰ ਮੈਂ ਤੁਹਾਨੂੰ ਦੱਸ ਦੇਣਾ ਜੋ ਨਾ ਜਿਹੜੇ ਕਰਮਚਾਰੀ ਭਰਾ ਸਾਡੇ ਅਫਸਰ ਸਹਿਬਾਨ ਨੇ ਤੁਹਾਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਤੁਸੀਂ ਮਾੜਾ ਮੋਟਾ ਤਾਂ ਲਿਆਜ ਕਰੋ ਯਾਰ ਇਹ ਕਿਸੇ ਦਾ ਤੁਹਾਡੇ ਦੇ ਦਵਾਏ ਕਮ ਸੇ ਕਮ ਇਹ ਕਹਿ ਦਿਓ ਜੀ ਅਸੀਂ ਜਾਏ ਨਾ ਜਾਓ ਉਹ ਰੱਬ ਨੂੰ ਜਾਣਦੇ ਨਹੀਂ ਹੈ ਕੱਲ ਨੂੰ ਤੁਹਾਡੇ ਘਰੇ ਵੀ ਇਹੋ ਜਿਹੀ ਘਟਨਾ ਵਾਪਰ ਸਕਦੀ ਔਰ ਕਿਸੇ ਨੇ ਵੀ ਅੱਜ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜ਼ਾਤੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਇੱਟ ਨਾਲ ਇੱਟ ਖੜਕਾ ਦੇਾਂਗੇ ਔਰ ਪੂਰੀ ਦੁਨੀਆ ਦੇ ਵਿੱਚੇ ਪੰਜਾਬੀਆਂ ਨੇ ਥੋੜੀਆਂ ਸਰਕਾਰਾਂ ਪਲਟਾ-ਪਟਾ ਕੇ ਪਾਸੇ ਮੰਗੀਆਂ ਚਾਹੇ ਉਹ ਭਾਪਾ ਦੀ ਸਰਕਾਰ ਹੋਵੇ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਥੋੜੀ ਸਰਕਾਰ ਹੋਵੇ ਔਰ ਇੰਨਾ ਹੀ ਮੈਂ ਜਣੇ ਅਸੀਂ ਭੋਲੇ ਪਾਣੀ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ ਔਰ ਅਸੀਂ ਜਾਣ ਲਾ ਗਿਆਂਗੇ ਲੇਕਿਨ ਉਹਨਾਂ ਦੇ ਪਰਵਾਹ ਨੂੰ ਹਾਂ ਚ ਨਹੀਂ ਆਉਂਦਿਆਂ ਬਸ ਇਹੀ ਜਾਣਕਾਰੀ ਦੇਣੀ ਸੀ ਇਸ ਵੀਡੀਓ ਦੇ ਰਾਹੀਂ ਤੇ ਸਾਰੇ ਪੰਜਾਬੀ ਤਖੜੇ ਰਹੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤੇ ਆਪਾਂ ਹਿੱਕ ਠੋਕੇ ਸਭ ਕੁਝ ਭੁੱਲ ਭੁਲਾ ਕੇ ਉਸ ਪਰਿਵਾਰ ਦਾ ਸਾਥ